thank you ਚਾਂਤਲੀ ਅੱਛਾ ਕਿਹੜਾ ਬੇੜੀਆ ਕੋਠੇ ਮੇ ਜਿੱਤ ਕਿਦਾਂ ਠੱਗੀ ਮਾਰੀ ਨੇ ਅਜੀ ਠੱਗੀ ਇੱਥੇ ਆਈ ਹੀ ਕਹਿੰਦੇ ਤੁਹਾਨੂੰ ਲੋਨ ਮਿਲੇਗਾ ਪਹਿਲੇ 50000 ਕਹਿੰਦੇ ਹੀ ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ 50000 ਦੀ ਇੰਨੀ ਕਿਸ਼ਤ ਹੋਣੀ ਹੈ ਉਹ ਜੇ ਗੁਰਦਾਸਪੁਰ ਆਇਆ ਦਫਤਰੇ ਤੇ ਸਾਡੇ ਬੱਚੇ ਬੱਚੀ ਨੂੰ ਲੈ ਕੇ ਆਇਓ ਨਾ ਅੱਛਾ ਤੇ ਅੰਦਾਜ਼ ਕੀ ਦਿੱਤਾ ਹੀ ਆਈ ਅਸੀਂ ਤੇ ਮੁੜ ਕੇ ਜਦੋਂ ਬਾਅਦ ਚ ਗਏ ਕਹਿੰਦੇ ਸੌ ਮੰਗਲਵਾਰ ਤਾ ਤੁਹਾਨੂੰ ਪੈਸੇ ਮਿਲ ਜਾਣਗੇ ਤੇ ਸੌ ਮੰਗਲਵਾਰ ਤੱਕ ਰਹੀ ਗਏ ਤੇ ਉਥੇ ਤਾਲੇ ਤੁਲੇ ਬੰਦ ਕਰਕੇ 도ੜ ਗਏ ਦੇ ਹਾਂ ਬੋਰਵਾਰ ਵੀ ਪਾਛੜ ਦੇ ਹੀ ਨੇ ਹਾਂ ਤੇ ਫੋਨ ਅੰਠਾਣੇ ਰਿਪੋਰਟ ਕਰਨ ਲੱਗਿਆਂ ਅੱਜ ਨਾ ਸਾਡੇ ਨਾਲ ਠੱਗੀ ਮਾਰੀ ਹੈ ਕੀਤੇ ਲੱਗੇ ਲੱਗੇ ਕਿੰਨੀਆਂ ਠੱਗੀਆਂ ਮਾਰੀਆਂ ਨੇ ਪਿੰਡਿੰਡ ਦੇ ਵਿੱਚ ਇਹ ਸਾਨੂੰ ਨਹੀਂ ਪਤਾ ਹੁਣ ਪੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ ਕਹਿੰਦੇ ਆ ਪੁਰਾਣੇ ਪਿੰਡ ਦਾ ਆ ਫੋਟੋਆਂ ਤੁਸੀਂ ਲਾਈ ਦੀਆਂ ਤੇ ਪੁਰਾਣੇ ਪਿੰਡ ਦੇ ਫਾਰਮ ਭਰੇ ਦੇ ਆ ਉਹ ਪਿੰਡ ਦੇ ਫਾਰਮ ਭਰੇ ਦੇ ਆ ਕੋਣ ਪਤਾ ਨਹੀਂ ਲੱਗ ਲੱਗੇ ਕਿੰਨੀਆਂ ਕਟੱਗੀਆਂ ਮਾਰ ਕੇ ਆਏ ਆ ਇਹਦਾ ਸਾਨੂੰ ਇਨਸਾਫ ਦਿੱਤਾ ਜਾਏ ਅਹੀਂ ਐਸ ਵੀਡੀਓ ਆਬ ਨੂੰ ਵੀ ਅਲਫੀਕੀ ਕਰਨੇ ਆ ਜਾ ਕੇ ਤੇ ਸਾਨੂੰ ਇਨਸਾਫ ਦਿੱਤਾ ਜਾਏ ਕਿ ਦਿਨ ਦੇ ਸਾਨੂੰ ਉਦਾ ਹੀ ਇਹ ਦੇ ਦੇਣਗੇ ਕਿ ਪੈਸੇ ਤਾਂ ਹੀ ਤੇ ਆਵੇਂ ਨਾ ਤੇ ਠੱਗ ਪੁਨੇ ਵਿੱਚ ਆ ਗਏ ਸਾਨੂੰ ਘਰੋਂ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸਾਦ ਲਿਆ ਵਾ ਅਸੀਂ ਉੱਥੇ ਚੱਲ ਗਏ ਆ ਪੋਛੇ ਸਾਡੇ ਕੋ ਇੱਕ ਇੱਕ ਮੈਂਬਰ ਕੋਲ 323200 ਰੁਪਇਆ ਸਾਡੇ ਕੋਲ ਲਿਆ ਆ ਅਸੀਂ 10 ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ ਨਾ ਸਾਡਾ ਫੋਨ ਚੁੱਕਾਂਦੇ ਆ ਨਾ ਕੋਸ਼ਟ ਦੋ ਦਿਨ ਬਾਅਦ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡਾ ਬਹੁਤ ਜ਼ਿਆਦਾ ਠੱਗੀ ਹੋਈ ਆ ਅਸੀਂ ਕਹਿੰਨੇ ਆ ਕਿ ਕਾਲੂ ਜਹਾੜੀ ਤੋਂ ਠੱਗੀ ਹੋਈ ਹੋਈ ਹੋਰ ਨਾਲ ਨਾ ਹੋਵੇ ਇਹ ਇਹਨਾਂ ਨੂੰ ਠੱਲ ਪਾਈ ਜਾਵੇ ਜਿਹੜੇ ਚੋਰ ਆ ਹੈ ਪੰਜਾਬੀ ਆ ਕੋਈ ਹੋਰ ਨਹੀਂ ਹੈਗੇ ਨਾ ਤੇ ਇਹ ਜ਼ਰੂਰ ਕੀਤੀ ਜਾਵੇ ਨਾ ਦਿੱਤੇ ਹਾਂਜੀ ਭਾਜੀ ਜੀ ਹਾਂ ਹਾਂਜੀ ਭਾਜੀ ਜੀ ਮਾਂਗਾਂ ਨੂੰ ਇਹਨਾਂ ਨੂੰ ਸਾਫ਼ ਮਿਲਣਾ ਚਾਹੀਦਾ ਸਾਡੇ ਪੈਸੇ ਮਿਲਣੇ ਚਾਹੀਦੇ ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਆ ਲਾਗੇ ਲਾਗੇ ਦਿਨਾ ਨਗਰ ਹੋਰ ਵੀ ਪਿੰਡਾਂ ਦੇ ਰਾਣੇ ਫਾਰਮ ਭਰੇ ਆ ਹੋਰ ਨਾਲ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ ਦਫ਼ਤਰ ਬੰਦੇ ਨਾਲ ਦਫ਼ਤਰ ਬਿਲਕੁਲ ਬੰਦ ਆ ਹੀ ਬੰਦੇ ਭੇਜੇ ਅੱਥੇ ਦਫ਼ਤਰ ਬੰਦ ਆ ਉਹਨਾਂ ਨੇ ਬੋਰਡ ਪਾੜ ਕੇ ਸੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹਰਾਨ ਹੁੰਦੇ ਵੀ ਇੱਕ ਹੀ ਬਣ ਗਿਆ ਸਾਡੇ ਨਾਲ ਠੱਗਵਾਦੀ ਹੋ ਗਈ ਸਾਡੇ ਨਾਲ ਕਿਹਦਾ ਪਿੰਡ ਆਪਣਾ ਹਰਜਿੰਦਰ ਕੌਰ ਕਿਹੜਾ ਪਿੰਡ ਕੋਠੇ ਮਿੱਟੀ ਤੁਸੀਂ ਤਾਂ ਸਿੰਘ ਜੀ ਹਾਂ ਤੇ ਤਿੰਨ ਚਾਰ ਲਟਕੇ ਲੈ ਕੇ ਆਏ ਹੋ ਹੋਲੀਓ ਮਰਚ ਤੇ ਇੱਕ ਸਿਆਣਾ ਜਿਹਾ ਬੰਦਾ ਆਇਆ ਸਰਦਾਰਾਡੇ ਗੇਟ ਦੇ ਪਾਸ ਤੇ ਉਹ ਵੀ ਨਾਲ ਠਾਣੂ ਤਾਂ ਹੁਣ ਛੁੱਟੀ ਉਹਨੇ ਢੀਟ ਜਾ ਸਿਆਣਾ ਬਿਆਣਾ ਬੰਦਾ ਵਾ ਲੰਮਾ ਜਵਾਨ ਛੇ-ਸੱਤ ਫੋਟਾ ਕੱਦ ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ-ਹੌਲੀ ਦੋ ਤਿੰਨ ਹਰੀ ਸਾਡੇ ਪਿੰਡ ਆਏ ਆ ਕਈ ਬੰਦੇ ਚਲੋ ਕਾਬੂ ਨਹੀਂ ਆਂਦੇ ਕਈ ਕਹਿੰਦੇ ਇਦਾਂ ਡਾਕੂ ਡੂਕੂ ਆ ਜਨਾਨੀਆਂ ਵਿਚਾਰੀਆਂ ਕਹਿ ਹਮੋਂ ਕਹਿ ਚਲੋ ਕਹਿਨੂੰ ਲੋੜ ਹੁੰਦੀ ਪੈਹ ਟਿਲੇ-ਟਿਲੇ ਦੀ ਐਸੇ ਕਾ ਕੇ ਬੰਦਾ ਕਰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ ਉਤਰ ਹੀ ਜਾਣੇ ਕੋਈ ਗੱਲ ਨਹੀਂ ਇਹਨਾਂ ਨੂੰ ਗਰਦਾਸਪੁਰ ਸੱਦ ਕੇ ਕੇਸ ਦੀ ਕੋਠੀ ਦੇ ਵਿੱਚ ਇਹਨਾਂ ਦੇ ਅੱਥੀ ਪੈਸੇ ਲੈ ਕੇ ਮੁੰਡੇ ਇੱਕ ਲੜਕੇ ਨੇ ਹੌਲਾ ਜਾ ਮੁੰਡਾ ਹੀ 20 22 ਸਾਲ ਦਾ ਹੋਣਾ ਮੈਂ ਵੀ ਉੱਥੇ ਹੀ ਉਦਾਂ ਤੇ ਸਾਡਾ ਬੰਦਾ ਵੀ ਇਸ ਪਾਲਾ ਮੀਆਂ ਸਾਲਾ ਉੱਥੇ ਹੀ ਕਿਨੇ ਕਿਨੇ ਪਹਿਲੇ ਤੇ ਪੈਸੇ ਇਹਨਾਂ ਕੋ ਕੇਸ ਕੋ 500 ਫਿਰ 3000 ਲਿਆ ਸਾਡੇ 32 3200 ਰੁਪਈਆ ਲਿਆ ਹੋਣਾ ਇਹਨਾਂ ਨੇ ਹਾਂਜੀ 3200 3200 ਲਿਆ ਜੀ ਤੇ ਵਿਚਾਰੀਆਂ ਨੂੰ ਹੱਥੀ ਪੈਸੇ ਫੜਾਏ ਬਾਰੋ-ਵਾਰੀ ਫੇਰ ਕਹਿੰਦੇ ਸਾਈਨ ਕਰੋ ਬਾਰੋ-ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ ਮੈਂ ਵੀ ਬੋਲਿਆ ਇਹ ਤਾਂ ਠੱਗ ਪੁਣਾ ਪੈਸੇ ਨਾ ਕਿਤੇ ਦੇ ਬੈਠੋ ਤੁਹਾਨੂੰ ਲੱਭਣੇ ਨਹੀਂ ਦਫਤਰ ਆਫ ਆ ਤੇ ਉਹ ਲੱਗਾ ਹੀ ਬੋਰਡ ਲੱਗਾ ਹੀ ਬੋਰਡ ਪਾੜ-ਪੂੜ ਕੇ ਤਾਲੇ ਮਾਰ ਕੇ ਭੱਜ-ਭੁੱਜ ਗਏ ਆ ਜੇ ਕਰੇ ਬੰਦੇ ਲੱਭਣ ਤਾਂ ਫੇਰ ਤਾਂ ਚੱਲ ਅਸੀਂ ਛੱਡਦੇ ਨਹੀਂ ਵੇਖੀ ਜਾਏਗੀ ਮਰਨਾ ਤੇ ਆਈ ਆ ਕੋਈ ਗੱਲ ਨਹੀਂ ਕਲਵੰਤ ਸਿੰਘ ਕੋਠੇ ਮੇ ਜੀਠੀ ਬਲਦ ਕੋਠੇ ਮੇ ਜੀਠੀ